ਬਹੁਤ ਹੀ ਮਹਾਨ ਸ਼ਖਸੀਅਤਾਂ ਸਟੇਜ ਤੇ ਬੈਠੀਆਂ, ਗੁਣੀ ਗਿਆਨੀ। ਆਪਣਾ ਤਾਂ ਨਾਂ ਹੀ ਡੰਗਰਾਂ ਵਾਲਾ ਭਾਈ, ਇੰਨੇ ਗੁਣੀ ਗਿਆਨੀ ਤਾਂ ਹੈ ਨਹੀਂ, ਫਿਰ ਵੀ ਤੁਹਾਡੇ ਨਾਲ ਗੱਲ ਕਰਦੇ ਆਂ ਵੀ ਜੋ ਖਾਲਸਾ ਹੈ, ਇਹ ਖਾਲਸਾ ਸ਼ਬਦ ਆਇਆ ਕਿੱਥੋਂ? ਖਾਲਸੇ ਦੇ ਮੀਨਿੰਗ ਕੀ ਹੈ? ਆਪਾਂ ਕਹਿ ਦਿੰਦੇ ਹਾਂ ਖਾਲਸਾ, ਨਹੀਂ, ਖਾਲਸਾ ਖਾਲਸਾ ਸ਼ਬਦ ਨਹੀਂ, ਖਾਲਸਾ ਇੱਕ ਪਰਸੀ ਦਾ ਸ਼ਬਦ ਹੈ। ਗੁਰੂ ਗੋਬਿੰਦ ਸਿੰਘ ਨੇ ਪਰਸੀ ਚੋਂ ਲੈਤਾ ਹੋਇਆ ਸ਼ਬਦ ਹੈ ਖਾਲਸਾ। ਖਾਲਸੇ ਦਾ ਮਤਲਬ ਹੈ, ਉੱਥੋਂ ਦੇ ਮੋਨਾਰਕ ਹੁੰਦੇ ਨੇ ਵੀ ਉਸ ਟਾਈਮ ਦੇ ਰਾਜੇ ਮਹਾਰਾਜੇ, ਜੋ ਵੀ ਉਦੋਂ ਦੀਆਂ ਤਾਕਤਾਂ ਸੀ, ਅਦਾਲਤਾਂ, ਸਿੱਧਾ ਖਾਲਸਾ ਜਾ ਕੇ ਉੱਥੇ ਸਿੱਧਾ ਜਾ ਕੇ ਰਾਬਤਾ ਕਾਇਮ ਕਰ ਸਕਦਾ ਸੀ। ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਇਹ ਕੌਣ ਹੈ, ਜੇ ਕੋਈ ਬੰਦਾ ਉੱਠ ਕੇ ਕੰਮ ਕਰਨ ਲੱਗਦਾ, ਜੇ ਭਾਈ ਸਾਹਿਬ ਨੇ ਸਾਧ ਨੂੰ ਫੜ ਲਿਆ ਵੀ ਇਹ ਕੌਣ ਹੈ, ਇਹ ਕਿਹੜਾ ਕਾਨੂੰਨ ਹੈ, ਮੇਰੇ ਵਰਗਾ ਮਾਤੜ ਨਸ਼ੇ ਵਾਲੇ ਨੂੰ ਫੜਨ ਲੱਗਦਾ ਹੈ, ਇਹ ਕੌਣ ਹੈ? ਬਈ ਅਸੀਂ ਖਾਲਸੇ ਆਂ, ਸਾਨੂੰ ਸਾਡੇ ਗੁਰੂ ਗੋਬਿੰਦ ਸਿੰਘ ਨੇ ਬਖਸ਼ੀ ਆ ਦਾਤ ਵੀ ਅਸੀਂ ਜਿੱਥੇ ਮਰਜ਼ੀ ਜਾ ਕੇ ਆਪਦਾ ਕੰਮ ਕਰ ਸਕਦੇ ਹਾਂ। ਅਸੀਂ ਇਕੱਲੇ ਅਕਾਲ ਪੁਰਖ ਨੂੰ ਜਵਾਬਦੇਹ ਹਾਂ, ਨਾ ਕਿਸੇ ਅਦਾਲਤ ਨੂੰ, ਨਾ ਕਿਸੇ ਕੋਰਟ ਕਚਹਿਰੀ, ਨਾ ਕਿਸੇ ਪ੍ਰਸ਼ਾਸਨ ਨੂੰ। ਸੋ ਇਹ ਸਰਕਾਰਾਂ ਸ਼ੁਰੂ ਤੋਂ ਹੀ ਸਿੱਖੀ ਦੇ ਖਿਲਾਫ ਨੇ, ਸਿੱਖੀ ਤੇ ਲੱਗਦੀਆਂ ਆਉਂਦੀਆਂ ਨੇ। ਬਾਈ ਨੇ ਗੱਲ ਕਰੀ ਹੈ ਨੌਜਵਾਨੀ ਨੇ, ਸਿੱਖੀ ਨੌਜਵਾਨੀ ਲੀਲਾ ਬਾਣਾ ਉਹਦੇ ਦਾ ਸੋਸ਼ਲ ਸਾਈਟਾਂ ਤੇ ਸਿੱਖੀ ਸਿੱਖੀ ਹੋਈ ਪਈ ਹੈ, ਦੱਬਿਆ ਜਾ ਰਿਹਾ, ਲੱਤਾਂ ਖਿੱਚੀਆਂ ਜਾ ਰਹੀਆਂ ਵੀ ਅੱਗੇ ਨਾ ਆਵੇ, ਝੂਠੇ ਪਰ ਕਿਹਾ ਜਾ ਰਿਹਾ, ਇਲਜ਼ਾਮ ਲਾਉਂਦੇ ਨੇ, ਇਹ ਲਾਉਂਦੀ ਨੇ, ਆਪਦੇ ਗਵਾਹ ਹੁੰਦੇ ਨੇ, ਮੁਕਰਾ ਲੈਂਦੇ ਨੇ। ਸੋ ਭਾਈ ਇਹ ਤਾਂ ਗੱਲਾਂ ਇਹਨਾਂ ਨੇ ਕਰਨੀਆਂ ਨੇ, ਆਪਾਂ ਮੁੱਢ ਕਦੀਮੋਂ ਹੁੰਦੀਆਂ ਆਈਆਂ ਨੇ, ਇਹਨਾਂ ਤੋਂ ਕੋਈ ਡਰਨ ਦੀ ਲੋੜ ਨਹੀਂ। ਤੁਹਾਡੇ ਚਰਨਾਂ 'ਚ ਇੱਕ ਮੈਂ ਨਿੱਕੀ ਜਿਹੀ ਬੇਨਤੀ ਹੋਰ ਕਰਦਾ, ਮੈਨੂੰ ਗੱਲ ਦਾ ਮੇਰੇ ਦਾ ਜਵਾਬ ਦੇ ਦਿਓ ਵੀ ਸਹੀ ਸਹੀ ਦੱਸਿਓ, ਨਹੀਂ ਹੱਥ ਖੜਾ ਨਾ ਕਰਿਓ ਵੀ ਭਾਈ ਤੁਹਾਡੇ ਪਿੰਡ ਜਿੱਥੋਂ ਤੁਸੀਂ ਆਏ ਹੋ, ਤੁਹਾਡੇ ਇਲਾਕੇ 'ਚ, ਤੁਹਾਡੇ ਮਹੱਲੇ 'ਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ? ਜੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸੱਚੇ ਪੁੱਤਰ ਹੋ ਤਾਂ ਦੱਸੋ ਵੀ ਨਸ਼ਾ ਵਿਕਦਾ ਹੈ? ਤੁਹਾਡੇ ਹਰੇਕ ਦੇ ਮਹੱਲੇ 'ਚ, ਹਰੇਕ ਦੇ ਪਿੰਡ 'ਚ, ਹਰੇਕ ਦੇ ਸ਼ਹਿਰ 'ਚ ਵਿਕਦਾ ਨਾ? ਮੋਗੇ 110 ਬੰਦਾ ਨਸ਼ਾ ਵੇਚਦਾ ਹੈ, 110 ਬੰਦਾ ਪੂਰਾ, ਉਹਨਾਂ 'ਚੋਂ 80% ਵਿਚਾਰੇ ਅਮਲੀ ਨੇ, 20% ਪੂਰੇ ਹਾਈ ਲੈਵਲ ਦੇ ਬੰਦੇ ਨੇ। ਆਪਾਂ ਥੋੜਾ ਜਿਹਾ ਉਧਰ ਨੂੰ ਵੀ ਮਿਆਨ ਖਿੱਚੀਏ, ਉਹਨਾਂ ਦੀ ਕੀ ਔਕਾਤ ਹੈ ਯਾਰ? ਜੇ ਤੁਸੀਂ ਆਪਦੇ ਹਰੇਕ ਪਿੰਡ ਚੋਂ ਤਹੱਈਆ ਕਰੋ, ਉਹਨਾਂ ਨੂੰ ਰੋਕੋ, ਆਪਣੀ ਨੌਜਵਾਨੀ ਬਚੇ। ਆਪਣੀ ਨੌਜਵਾਨੀ ਬਚ ਗਈ, ਆਪੀ ਭਾਈ ਦੀਪ ਸਿੱਧੂ ਵਰਗੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ, ਭਾਈ ਅਮਰ ਸਿੰਘ ਖਾਲਸਾ ਵਰਗੇ, ਬਾਬਾ ਜੀ ਵਰਗੇ, ਸਾਰੇ ਸਿੰਘਾਂ ਵਰਗੇ ਸਿੰਘ ਆਪਦੇ ਆਪ ਪੈਦਾ ਨੇ ਜਦੋਂ ਨਸ਼ੇ ਤੋਂ ਬਚ ਗਏ। ਨਸ਼ਾ ਹੁਣ ਘਰ ਘਰ ਪਹੁੰਚਾ ਰਹੀ ਹੈ ਸਰਕਾਰ। ਕਿਉਂ ਪਹੁੰਚਾ ਰਹੀ ਹੈ? ਜਿਹੜਾ ਨੀਲੇ ਬਾਣੇ ਦਾ ਅੱਜ ਇਕੱਠ ਹੈ ਨਾ, ਇਹ ਤੋਂ ਡਰਦੇ ਨੇ। ਹੱਕ ਨਹੀਂ ਸੀ ਅੱਜ ਘੱਟੋ ਘੱਟ ਸਾਰੇ ਪੰਜਾਬ ਨੂੰ ਉਰੇ ਆਉਣ ਦਾ? ਨੱਚਣ ਗਾਉਣ ਵਾਲਾ ਹੋਵੇ, ਕੋਈ ਲੰਡੂ ਲੀਡਰ ਹੋਵੇ, ਮੈਥੋਂ ਸ਼ਬਦ ਹਨਾ, ਫੇਰ ਇਤਰਾਜ਼ ਹੁੰਦਾ, ਉੱਥੇ ਸਭ ਪਹੁੰਚ ਜਾਂਦੇ ਨੇ। ਇੱਥੇ ਸਿੱਖੀ ਦੀ ਗੱਲ ਸੀ, ਇੱਕ ਸਿੱਖ ਚਿਹਰਾ ਅੱਗੇ ਆ ਰਿਹਾ ਹੈ, ਸਿੱਖ ਚਿਹਰਾ ਅੱਗੇ ਆ ਰਿਹਾ, ਲੋਕਾਂ ਦਾ ਜ਼ੋਰ ਪਿਆ ਵੀ ਕਿਤੇ ਸੱਚ ਅੱਗੇ ਖਾਲਸ ਅੱਗੇ ਨਾ ਆ ਜੇ। ਨਾ ਤਾਂ ਆਪਣੇ ਨਾਲ ਕਮੇਟੀਆਂ ਖੜਨ, ਸਿੱਧੀ ਸਾਫ਼ ਜਿਹੀ ਗੱਲ ਹੈ, ਲੀਡਰ ਨਹੀਂ ਖੜਦੇ ਆਪਣੇ ਨਾਲ, ਕਿਉਂਕਿ ਉਹਨਾਂ ਨੂੰ ਪੈਸੇ ਤੱਕ ਮਤਲਬ ਹੁੰਦਾ। ਸੋ ਆਪਾਂ ਨੂੰ ਇਕਜੁੱਟ ਹੋਣਾ ਪਊ, ਲੋਕਾਂ ਨੂੰ ਇਕੱਠੇ ਹੋਣਾ ਪਊ, ਆਪਣੇ ਬੱਚਿਆਂ ਨੂੰ ਬਚਾਉਣਾ ਪਊ। ਧਮਕੀਆਂ ਦੀ ਗੱਲ ਸੁਣ ਲਓ, ਧਮਕੀਆਂ ਤਾਂ ਮਿਲਣਗੀਆਂ ਹੀ ਮਿਲਣਗੀਆਂ, ਬਾਬਾ ਜੀ ਨੂੰ ਵੀ ਮਿਲਦੀਆਂ ਨੇ, ਦਿਨ ਰਾਤ ਮੈਨੂੰ ਦੇਈ ਜਾਂਦੇ ਨੇ। ਕੋਈ ਕਹਿੰਦਾ ਮੈਨੂੰ 100 ਬੰਦਾ ਮਾਰ ਕੇ ਸੌਂਦਾ ਰੋਜ਼ ਯਾਰ ਸਾਡੇ ਮਾਨਸਾ ਜ਼ਿਲ੍ਹੇ ਦਾ, ਨਸ਼ਾ ਵੇਚਣ ਵਾਲੇ ਵਿੱਚ ਕੁਛ ਪੁਲਿਸ ਵਾਲੇ ਵੀ, ਇਹਨਾਂ ਦੇ ਕੰਮ ਬੰਦ ਹੋ ਗਏ। ਜਿੱਦੇ ਆਉਣੀ ਹੋਈ ਆ ਜੂ, ਸੁਪਨਿਆਂ 'ਚ ਹੀ ਮਾਰੀ ਜਾਂਦੇ ਨੇ, ਅਸੀਂ ਤੈਨੂੰ ਮਾਰ ਦਾਂਗੇ। ਭਾਈ ਮਾਰ ਲਿਓ, ਮੇਰੇ ਕੋਲ ਕੀ ਜਹਾਜ਼ ਆ, ਤੁਰਿਆ ਫਿਰਦਾ ਹੁੰਦਾ ਇਕੱਲਾ ਮੈਂ, ਜਿੱਥੇ ਮਰਜ਼ੀ ਟੱਕਰ ਲਿਓ। ਸੋ ਭਾਈ ਇਕੱਠੇ ਹੋ ਕੇ ਲੜੋ ਨਸ਼ੇ ਵਿਰੁੱਧ। ਹਰੇਕ ਬੰਦਾ ਹੀਰੋ ਬਣ ਸਕਦੇ ਹੋ ਯਾਰ, ਹਰੇਕ ਬੰਦਾ। ਗੱਲ ਕਰ, ਲੜੋ ਤਾਂ ਸਹੀ, ਆਪਦੇ ਘਰੋਂ ਬਾਹਰ ਨਿਕਲ ਕੇ, ਬੈੱਡਾਂ ਤੋਂ ਬਾਹਰ ਨਿਕਲ ਕੇ ਕਿਸੇ ਦੇ ਗਲ 'ਚ ਹੱਥ ਪਾਓ ਤਾਂ ਸਹੀ, ਸਮਾਜ ਵਿਰੋਧੀ ਬੰਦੇ ਦੇ, ਕਿਸੇ ਚੋਰ ਦੇ, ਕਿਸੇ ਸਾਧ ਦੇ, ਕਿਸੇ ਬਲੈਕੀਏ ਦੇ। ਬਾਹਾਂ ਐ ਲੋਕ ਤੁਹਾਨੂੰ ਗਲ ਆਵੇ ਨਾਲ ਲਾਉਣ ਨੂੰ, ਇਹੋ ਜਿਹੇ ਇਹੋ ਜਿਹੇ ਬੰਦੇ ਤੁਹਾਨੂੰ ਬੈਠੇ ਨੇ, ਦਿਨਾਂ 'ਚ ਹੀ ਹੀਰੋ ਹੋਗੇ। ਆਹ ਦੇਖ ਲਓ ਬਾਬੇ ਦੀ ਤੁਹਾਡੇ ਸਾਹਮਣੇ ਬਹਿ ਜਾ ਬਹਿ ਜਾ, ਮੈਨੂੰ ਕੌਣ ਜਾਣਦਾ ਸੀ? ਜਾਂ ਹੋਰ ਕਿੰਨੇ ਸਿੱਖ ਹੋ ਗਏ। ਕੁਛ ਕਰੋ, ਐਵੇਂ ਮਰਨ ਨਾਲੋਂ ਤਾਂ ਚੰਗਾ, ਨਸ਼ਿਆਂ ਨਾਲ ਮਰਨ ਨਾਲੋਂ ਚੰਗਾ ਆਪਣੀ ਨੌਜਵਾਨੀ ਰੋਜ਼ ਨਸ਼ਿਆਂ ਨਾਲ ਗਲਤਾਨ ਹੋਈ ਜਾਂਦੀ ਹੈ। ਸੋ ਭਾਈ ਨਸ਼ੇ ਵਿਰੁੱਧ ਲੜਨ ਦਾ ਹਰੇਕ ਪਿੰਡ 'ਚ ਡੇਰਾ ਹੈ, ਹਰੇਕ ਪਿੰਡ 'ਚ ਬਲੈਕੀ ਹੈ। ਆਪਣੇ ਨੌਜਵਾਨਾਂ ਨੂੰ ਬਲੈਕੀਏ ਮਾਰੀ ਜਾਂਦੇ ਨੇ ਪ੍ਰਸ਼ਾਸਨ ਨਾਲ ਰਲ ਕੇ, ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਹਰੇਕ ਪਿੰਡ 'ਚ ਡੇਰਿਆਂ ਦੇ ਲੁੱਟੀਆਂ ਜਾ ਰਹੀਆਂ। ਇਹ ਡੇਰੇ ਆਪਾਂ ਨੂੰ ਦਿੱਤੇ ਕਿਹਨੇ ਨੇ? ਇਹ ਵੀ ਸਰਕਾਰਾਂ ਨੇ, ਉਦੋਂ ਅੰਗਰੇਜ਼ਾਂ ਨੇ ਦਿੱਤੇ ਨੇ। ਨਹੀਂ ਆਪਣੇ ਡੇਰਾਵਾਦ ਹੈ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਨੂੰ ਸੁਪਰੀਮ ਕੋਰਟ ਨੇ ਜ਼ਮੀਨ ਨਾਂ ਲੱਗਦੀ ਆ ਗੁਰੂ ਗ੍ਰੰਥ ਸਾਹਿਬ ਦੇ, ਹੋਰ ਕਿਸੇ ਦੇ ਇਹਨਾਂ ਨੂੰ ਭੇਖਾ ਤਾਂ ਭੇਖੀ, ਡੇਰਿਆਂ ਨੂੰ ਭੇਖੀ ਜ਼ਮੀਨ ਲੱਗਦੀ ਆ। ਭੇਖੀ ਮਤਲਬ ਭਿਖਮੰਗੇ, ਇਕੱਲੇ ਗੁਰੂ ਗ੍ਰੰਥ ਸਾਹਿਬ ਨਾਂ ਜ਼ਮੀਨ ਲੱਗਦੀ ਆ। ਇਹ ਸਾਰੀ ਚਾਲ ਬਣਾਈ ਹੈ। ਆਪਣੇ ਵੀ ਕਈ ਠੱਗਾਂ ਚੋਰਾਂ ਨੇ, ਜਦੋਂ ਇਹ ਕੰਮ ਆਨਲਾਈਨ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਨਾਂ ਜੋ ਜ਼ਮੀਨਾਂ ਨੇ ਵਿੱਚ ਆਪਣੇ ਸਿੱਖਾਂ ਨੇ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਨੇ, ਉਹ ਜ਼ਮੀਨ ਕਬਜ਼ਾ ਕਰਨ ਦੇ ਮਾਰੇ ਕਿੰਨੀਆਂ ਕਮੇਟੀਆਂ 'ਚ ਰੌਲਾ ਪਿਆ, ਗੋਲਕਾਂ ਪਿੱਛੇ ਲੜਾਈਆਂ ਨੇ। ਸੋ ਭਾਈ ਹੁਣ ਗਾਹਾਂ ਵੋਟਾਂ ਵੀ ਆਉਂਦੀਆਂ ਨੇ, ਮੈਂ ਰਾਜਨੀਤੀ ਤੋਂ ਦੂਰ ਆ, ਚੰਗੇ ਬੰਦਿਆਂ ਨੂੰ ਚੁਣੋ, ਇਕੱਠ ਕਰੋ ਵੱਧ ਤੋਂ ਵੱਧ। ਇੰਨੀ ਕਮਾਈ ਹੈ ਸ਼੍ਰੋਮਣੀ ਕਮੇਟੀ ਨੂੰ, ਕੋਈ ਅੰਤ ਨਹੀਂ। ਕੋਈ ਸਿੱਖਾਂ ਲਈ ਸਕੂਲ ਹੈ? ਕਿੰਨੇ ਬੰਦੀ ਸਿੰਘ ਰੁਲ ਰਹੇ ਨੇ ਆਪਣੇ, ਕਿੰਨੇ ਬੰਦੀ ਸਿੰਘ ਨੇ? ਆਪਾਂ ਬੰਦੀ ਸਿੰਘਾਂ ਨੂੰ ਤਾਂ ਜਾਣਦੇ ਨਹੀਂ ਬਾਹਲਿਆਂ ਨੂੰ ਤਾਂ।
ਜਿਹੜੇ ਬੰਦੀ ਸਿੰਘ ਨੇ ਕਿੰਨੇ ਨੇ? ਬਾਬਾ ਬਖਸ਼ੀਸ਼ ਦੱਸ ਦੂ ਗਿਣਤੀ ਟੋਟਲ ਕਿੰਨੇ ਆ? ਕੋਈ ਅਣਗਿਣਤ, ਜਿਨ੍ਹਾਂ ਨੇ ਇਹੋ ਜਿਹੇ ਇਹੋ ਜਿਹੇ ਕੰਮ ਕਰੇ ਨੇ, ਇਹੋ ਜਿਹੇ ਕਲੰਕ ਕਲੰਕ ਪੂੰਝੇ ਨੇ ਆਪਣੇ ਮੱਥਿਆਂ ਤੋਂ, ਆਪਾਂ ਸੋਚ ਵੀ ਨਹੀਂ ਸਕਦੇ। ਉਹ ਵਿਚਾਰੇ ਅੱਜ ਵੀ ਜੇਲ੍ਹਾਂ 'ਚ ਰੁਲੀ ਜਾਂਦੇ, ਉਹਨਾਂ ਨੂੰ ਵੀ ਬਾਹਰ ਕਢਾਉਣ ਦਾ ਤਹੱਈਆ ਕਰੀਏ, ਕਿਉਂਕਿ ਉਹ ਵੀ ਆਪਣੇ ਹੀਰੋ ਨੇ, ਆਪਣੇ ਆਈਡਲ ਨੇ। ਬਾਬਾ ਜੀ ਨੇ ਦੱਸਿਆ ਸੁੱਖਾ ਜਿੰਦਾ, ਭਾਈ ਮਹਿਤਾਬ ਸਿੰਘ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਤਾਰਾ ਹਵਾਰਾ, ਹਨਾ, ਪਿਉਰਾ, ਜਿੰਨੇ ਵੀ ਅੱਜ ਤੱਕ ਸੁੱਖਾ, ਬੱਗਾ, ਗੁਗਣੀ ਆ ਵਿਚਾਰੇ। ਜੇ ਤੁਸੀਂ ਜਾਣਦੇ ਹੋ ਜੱਗੀ ਜੌਲ ਨੂੰ, ਜਾਣਦੇ ਨਾ ਸਾਰੇ? ਜੱਗੀ ਜੌਲ ਨੂੰ ਜਾਣਦਾ ਸਾਰੇ? ਹਾਂ, ਬਹੁਤ ਘੱਟ ਜਾਣਦੇ ਹੋ। ਜੱਗੀ ਜੌਲ ਦੀ ਬਹੁਤ ਵੱਡੀ ਕੁਰਬਾਨੀ ਹੈ। 7 ਸਾਲ ਹੋ ਗਏ, ਫੇਰ ਰਿਜੈਕਟ ਕਰਤਾ ਅੰਦਰ ਵਿਚਾਰਾ, ਫੇਰ ਬਿਨਾਂ ਕੋ ਤੋਂ ਨਾ। ਸੋ ਭਾਈ ਜੈਕਾਰੇ ਲਾਵਾਂਗੇ ਦੋ ਚਾਰ, ਫਤਿਹ ਦੀ ਸਾਂਝ ਕਰਿਓ, ਤਹੱਈਆ ਕਰਿਓ ਵੀ ਸਾਥ ਦਿਓ। ਜਿਹੜੇ ਲੋਕ ਅੱਜ ਨਹੀਂ ਆਏ, ਜੇ ਕੋਈ ਹੋਰ ਹੁੰਦਾ ਨਾ ਭੱਜੇ ਆਉਣਾ ਸੀ। ਇਹ ਕਿਉਂ ਨਹੀਂ ਆਉਂਦੇ? ਸਾਡੇ ਸਿੱਖ ਚਿਹਰੇ ਇਹਨਾਂ ਨੂੰ ਚੁੱਭਦੇ ਨੇ। ਇਹਨਾਂ ਨੂੰ ਆਏਂ ਆ ਕੋਈ ਸਿੱਖ ਲੋਕਾਂ ਦੇ ਦਿਲਾਂ ਤੇ ਰਾਜ ਨਾ ਕਰ ਲੇ। ਇਹ ਤਾਂ ਚੋਰਾਂ ਨੂੰ ਪਹਿਲ ਦਿੰਦੇ ਨੇ, ਚੋਰਾਂ ਨੂੰ ਇਹ ਪ੍ਰਚਾਰਦੇ ਨੇ। ਸੋ ਭਾਈ ਡੇਰਿਆਂ ਵਿਰੁੱਧ ਲੜੋ, ਆੜੇ ਸਿਰ ਜੇ ਘੁਕਾਉਂਦੇ ਨੇ, ਮੰਡੀਆਂ ਮੁੰਡੀਆਂ ਪੱਟ ਕੇ ਮਾਰਿਆ ਕਰੋ ਭਰਾ, ਹਨਾ। ਇਹ ਮਾਈਆਂ ਨੂੰ ਰੋਕੋ, ਡੇਰਿਆਂ ਮਸਾਣੀਆਂ ਤੇ ਜਾਣੋ ਸਾਰੇ ਕਿਤੇ। ਸਿੱਖੀ ਦੇ ਲੜ ਲੱਗੋ, ਬਾਣੇ ਬਾਣੇ ਦੇ ਧਾਰਨੀ ਹੋ, ਅੰਮ੍ਰਿਤ ਛਕੋ, ਸਿੰਘ ਸਜੋ, ਦੋਨੇ ਟਾਈਮ ਗੁਰੂ ਘਰ ਜਾਓ, ਨਸ਼ੇ ਦਾ ਵਿਰੋਧ ਕਰੋ ਜੱਜ ਕੇ। ਵਿਰੋਧ ਦਾ ਮਤਲਬ ਖਾਣ ਪੀਣ ਵਾਲਿਆਂ ਨੂੰ ਨਹੀਂ ਕੁੱਟਣਾ, ਬਾਹਲੇ ਮਸ਼ਹੂਰ ਹੋਣ ਦੇ ਮਾਰੇ ਖਾਣ ਪੀਣ ਵਾਲਿਆਂ ਨੂੰ ਕੁੱਟੀ ਜਾਂਦੇ ਨੇ। ਜੋ ਵੇਚਦਾ ਕਿਲੋ ਕਿਲੋ, 2-2 ਕਿਲੋ, ਵੱਡੇ ਬਲੈਕੀਆਂ ਨਾਲ, ਉਹਨਾਂ ਨਾਲ ਲੜੋ, ਕੋਈ ਚੱਕਰ ਨਹੀਂ ਆ। 2 ਤਰੀਕਾਂ, 3 ਤਰੀਕਾਂ, 4 ਤਰੀਕਾਂ ਭੁਗਤ ਲਓ, ਕੋਈ ਵੱਡੀ ਗੱਲ ਨਹੀਂ ਆ। ਖਾਲਸੇ ਦਾ ਕੰਮ ਹੈ ਸੰਘਰਸ਼ ਕਰਨਾ। ਸੋ ਭਾਈ ਜ਼ਿਆਦਾ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਬੋਲੇ ਸੋ ਨਿਹਾਲ। ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ ਝੂਲਦੇ ਅਕਾਲ ਤਖਤ। ਇੱਕ ਛੋਟੀ ਜਿਹੀ ਗੱਲ ਵਿੱਚ ਰਹਿ ਗਈ, ਮੈਨੂੰ ਪਰਸੋਂ ਚੌਥੇ ਦੇ ਮੈਂ ਬਾਈ ਦੀ ਸਪੋਰਟ ਕਰੀ, ਮੈਨੂੰ ਬੰਦੇ ਫੋਨ ਕਰੇ ਦੋ ਚਾਰ ਨੇ, ਤੂੰ ਤਾਂ ਕਹਿੰਦੇ ਖਾਲਿਸਤਾਨੀ ਸੋਚਦਾ ਬੰਦਾ ਹੈ। ਮੈਂ ਕਿਹਾ ਯਾਰ ਮੈਂ ਖਾਲਿਸਤਾਨੀ ਹਾਂ, ਸੋਚਦਾ ਕੀ ਹੈ, ਮੈਂ ਖਾਲਿਸਤਾਨੀ ਹਾਂ। ਜਾਂ ਮੈਂ ਪਿਓਰ ਸ਼ੁੱਧ ਬਾਏ ਹਾਰਟ ਜਨਮ ਤੋਂ ਮਹਾਂ ਮੈਂ ਖਾਲਿਸਤਾਨੀ ਹਾਂ, ਇਹ 'ਚ ਕੀ ਮੈਨੂੰ ਕੋਈ ਸ਼ਰਮ ਹੈ? ਸਾਡੇ ਅਫਸਰਾਂ ਨੂੰ ਫੜ ਲੈਂਦੇ ਕਿ ਤੁਸੀਂ ਖਾਲਿਸਤਾਨੀ ਹੋ, ਉਹ ਲੜਨ ਲੱਗ ਜਾਂਦੇ ਨੇ। ਉਹ ਖਾਲਿਸਤਾਨੀ, ਆਪਾਂ ਖਾਲਸੇ ਆ, ਰਾਜਸਥਾਨੀ ਨਹੀਂ ਕਹਿੰਦੇ ਰਾਜਸਥਾਨੀਆਂ ਨੂੰ, ਬਿਹਾਰੀਆਂ ਨੂੰ ਬਿਹਾਰੀ ਨਹੀਂ ਕਹਿੰਦੇ, ਤਾਂ ਖਾਲਸਾ ਖਾਲਿਸਤਾਨੀ, ਖਾਲਸਾ ਨਸ਼ਾ ਸਥਾਨ ਹੈ, ਆਪਾਂ ਖਾਲਿਸਤਾਨੀ, ਪਾਕਿਸਤਾਨੀ ਇਹ ਕਿਵੇਂ ਕਹਿੰਦੇ ਹਿੰਦੁਸਤਾਨੀ? ਸੋ ਆਪਾਂ ਵੀ ਖਾਲਿਸਤਾਨੀ ਆ, ਸਾਰੇ ਖਾਲਿਸਤਾਨੀ ਆ, ਕਹਿਣ ਨੂੰ ਨਾ ਡਰਿਆ ਕਰੋ, ਸੰਗਣਾ ਸਕਿਆ ਕਰੋ। ਮਾਫ ਕਰਨਾ, ਵੱਧ ਘੱਟ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।